ਅੱਜ ਸ਼ਾਮ ਤੋਂ ਰਾਤ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਦੇਖ ਸਕਦੇ ਹੋ ਕਿ ਸੈਟਲਾਈਟ ਇਮੇਜ ਤੋਂ ਕਲੀਅਰ ਹੈ ਕਿ ਪੰਜਾਬ ਦੇ ਵੱਖ-ਵੱਖ ਹਿੱਸੇ ਵਿੱਚ ਜਿਹੜੀ ਇਹ ਬੱਦਲਵਾਈ ਪਹੁੰਚ ਚੁੱਕੀ ਹੈ। ਜਿਵੇਂ ਤੁਹਾਨੂੰ ਕੱਲ ਅਸੀਂ ਅਪਡੇਟ ਦਿੱਤੀ ਸੀਗੀ ਕਿ ਅੱਜ ਸ਼ਾਮ ਜਿਹੜੀ ਬਾਅਦ ਦੁਪਹਿਰ ਬੱਦਲਵਾਈ ਪੰਜਾਬ ਦੇ ਵਿੱਚ ਐਂਟਰ ਕਰੇਗੀ, ਜਿਹਦੇ ਨਾਲ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹੋ ਸਕਦਾ ਹੈ ਕਿ ਓਵਰਕਾਸਟ ਕੰਡੀਸ਼ਨਾਂ, ਬੱਦਲਵਾਈ ਦੀ ਕੰਡੀਸ਼ਨਾਂ ਵਰਗਾ ਮਾਹੌਲ ਬਣ ਸਕੇ, ਤੇ ਉਹ ਮਾਹੌਲ ਹੁਣ ਬਣਨਾ ਸ਼ੁਰੂ ਹੋ ਚੁੱਕਿਆ ਹੈ। ਫਿਲਹਾਲ ਕੋਈ ਮੀਂਹ ਦੀ ਖਬਰ ਕਿਸੇ ਪਾਸੋਂ ਨਹੀਂ ਆਈ। ਓਵਰਕਾਸਟ ਕੰਡੀਸ਼ਨਾਂ ਵੱਖ-ਵੱਖ ਹਿੱਸਿਆਂ ਵਿੱਚ ਦੇਖੀਆਂ ਜਾ ਰਹੀਆਂ ਨੇ ਪੰਜਾਬ ਦੇ ਓਵਰਆਲ। ਅਗਰ ਅਸੀਂ ਗੱਲ ਕਰੀਏ, ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕਰੀਏ ਤਾਂ ਅੱਜ ਸ਼ਾਮ ਤੋਂ ਲੈ ਕੇ ਰਾਤ ਤੱਕ ਇਹ ਬੱਦਲਵਾਈ ਇਸੇ ਤਰੀਕੇ ਨਾਲ ਪੰਜਾਬ ਦੇ ਉੱਪਰ ਬਰਕਰਾਰ ਰਹਿਣ ਦੀ ਉਮੀਦ ਹੈ, ਜਿਹਦੇ ਸਿੱਟੇ ਵਜੋਂ ਹੋ ਸਕਦਾ ਹੈ ਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਥੋੜ੍ਹੀ ਬਹੁਤੀ ਕਿਣਮਣ ਕਣੀ ਜਾਂ ਇੱਕ ਅੱਧੀ ਬੂੰਦ ਕਿਸੇ ਇਲਾਕੇ ਵਿੱਚ ਇੱਕ ਅੱਧੇ ਮਿੰਟ ਦੇ ਲਈ ਗਿਰ ਸਕਦੀ ਹੈ, ਪਰ ਇਸੇ ਚਾਂਸ ਨਾ ਮਾਤਰ ਦੇ ਬਰਾਬਰ ਨੇ। ਕੋਈ ਵੱਡੀ ਉਮੀਦ ਬਣਦੀ ਹੋਈ ਕਿਸੇ ਤਰੀਕੇ ਦੀ ਦਿਖਾਈ ਨਹੀਂ ਦੇ ਰਹੀ। ਹਵਾ ਦੇ ਵਿੱਚ ਥੋੜ੍ਹੀ ਠੰਡ ਦੇਖਣ ਨੂੰ ਮਿਲੂਗੀ। ਬੇਸ਼ੱਕ ਦੁਪਹਿਰ ਦੇ ਸਮੇਂ ਚੰਗੀ ਧੁੱਪ ਸੀ, ਪਰ ਹੁਣ ਜਿਵੇਂ ਜਿਵੇਂ ਸ਼ਾਮ ਦਾ ਮੌਸਮ ਅੱਗੇ ਨਿਕਲੇਗਾ ਤਾਂ ਠੰਡ ਦੇ ਮਾਹੌਲ ਬਣਦਾ ਹੋਇਆ ਨਜ਼ਰ ਆਵੇਗਾ, ਤੇ ਪੱਛਮੀ ਹਵਾ ਜਿਹੜੀ ਹੈ ਉਹ ਥੋੜ੍ਹੀ ਜਿਹੀ ਪੰਜਾਬ ਦੇ ਵਿੱਚ ਤੇਜ਼ ਗਤੀ ਨਾਲ ਇਸ ਪਾਸੇ ਚੱਲਦੀ ਹੋਈ ਨਜ਼ਰ ਆ ਸਕਦੀ ਹੈ, ਜਿਹਦੇ ਨਾਲ ਠੰਡ ਥੋੜ੍ਹੀ ਜਿਹੀ ਵੱਧ ਸਕਦੀ ਹੈ। ਹੋ ਸਕਦਾ ਸ਼ਾਮ ਛੇ ਵਜੇ ਦੇ ਨੇੜੇ ਤੇੜੇ ਤੋਂ ਲੈ ਕੇ ਰਾਤ ਤੱਕ ਥੋੜ੍ਹਾ ਜਿਹਾ ਠੰਡ ਦਾ ਮਾਹੌਲ ਜ਼ਿਆਦਾ ਬਣਦਾ ਹੋਇਆ ਨਜ਼ਰ ਆ ਜਾਵੇ। ਬਾਕੀ ਜਿਹੜੀ ਅਪਡੇਟ ਹੁੰਦੀ ਹੈ ਸਮੇਂ-ਸਮੇਂ ਤੇ ਬਦਲਦੀ ਰਹਿੰਦੀ ਹੈ, ਇਸ ਕਰਕੇ ਵਾਰ-ਵਾਰ ਬੇਨਤੀ ਕਰਦੇ ਹੁੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਬਾਕੀ ਐਵਰੇਜ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਸ਼ਾਮ ਪੰਜ ਜਾਂ ਛੇ ਵਜੇ ਦੇ ਨੇੜੇ ਤੇੜੇ ਤਾਪਮਾਨ ਬਾਰਾਂ ਤੋਂ ਲੈ ਕੇ ਪੰਦਰਾਂ ਡਿਗਰੀ ਵੱਖ-ਵੱਖ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੂਗਾ, ਤੇ ਛੇ ਵਜੇ ਤੋਂ ਬਾਅਦ ਤਾਪਮਾਨ ਜਿਹੜਾ ਅੱਠ ਤੋਂ ਲੈ ਕੇ ਬਾਰਾਂ ਡਿਗਰੀ ਤੱਕ ਰਹਿ ਸਕਦਾ, ਯਾਨੀ ਕਿ ਠੰਡ ਥੋੜ੍ਹੀ ਜਿਹੀ ਸ਼ਾਮ ਦੇ ਸਮੇਂ ਦੇਖਣ ਨੂੰ ਮਿਲ ਸਕਦੀ ਹੈ, ਜਿਹਦੇ ਵਿੱਚ ਰਾਤ ਨੂੰ ਸਫ਼ਰ ਕਰਨ ਵਾਲਿਆਂ ਨੂੰ ਥੋੜ੍ਹੀ ਠੰਡ ਜ਼ਿਆਦਾ ਮਹਿਸੂਸ ਹੋ ਸਕਦੀ ਹੈ। ਬਾਕੀ ਇਹ ਜਿਹੜੀ ਜਾਣਕਾਰੀ ਹੈ ਇਹ ਅੱਜ ਸ਼ਾਮ ਤੋਂ ਰਾਤ ਤੱਕ ਦੀ ਹੈ। ਰਾਤ ਦੀ ਜਾਣਕਾਰੀ ਅਲੱਗ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ Weather Updates Today ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ।